ਮੈਨੂੰ ਯਾਦ ਆ ਇੱਥੇ ਦੀ ਇੱਕ ਬੜੀ ਵੱਡੀ ਕੰਪਨੀ, ਤੇ ਮੈਂ ਉਹਨੂੰ ਇਹ ਸੀਡੀ ਫੜਾਈ ਜੀ, ਮੇਰਾ ਮਾਸਟਰ ਸੁਣਾਉਣਾ ਸੀ, ਹਾਂ ਮਾਸਟਰ ਸੁਣਾਉਣਾ ਸੀ।
ਮਾਸਟਰ ਪੜ੍ਹਾਇਆ।
ਉਹਦਾ ਐਂ ਹੱਥ 'ਚ ਮਾਸਟਰ, ਕਹਿੰਦਾ ਕਿੱਥੋਂ ਆਇਆ? ਮੈਂ ਕਿਹਾ ਜੀ ਫਿਰੋਜ਼ਪੁਰੋਂ। ਕਹਿੰਦਾ ਲੈ ਮਾਸਟਰ ਨਹੀਂ ਸੁਣਿਆ, ਉਹਨੂੰ ਐਂ ਲੱਗਾ ਵੀ ਫਿਰੋਜ਼ਪੁਰੋਂ ਆਇਆ ਕੀ ਗਾਉਂਦਾ ਹੋਊਗਾ, ਮਤਲਬ ਕੋਈ ਬਸ ਉਹ ਹਾਂ ਆਹੀ ਹੋਊਗਾ, ਆਹੀ ਹੋਊਗਾ, ਆਹੀ।
ਅੱਛਾ ਜੀ, ਫਿਰੋਜ਼ਪੁਰੀ ਕਿ ਵੀ ਕਿੱਲਾ ਵੇਚ ਆਇਆ ਬਸ ਆਈ ਹੋਏਗਾ। ਹਾਂ,
ਬੜੇ ਜਾਣੇ, ਈਵਨ ਕਿ ਮੇਰੀ ਦਰਸ਼ਨ ਕੁਮਾਰ ਕੋਲੇ ਸਤਾਰਾਂ ਦਿਨ ਟੇਪ ਪਈ ਰਹੀ ਟੀ ਸੀਰੀਜ਼ 'ਚ।
ਟੀਸੀ। ਅੱਛਾ,
ਹਾਂ ਸਤਾਰਾਂ ਦਿਨ, ਵੀਹ ਬਾਈ ਦਿਨ ਮੈਂ ਉਹਨਾਂ ਦੇ ਨਾਲ ਵੀ ਰਿਹਾ, ਉਹਨਾਂ ਦੀ ਗੱਡੀ ਵੀ ਚਲਾਉਂਦਾ ਰਿਹਾ, ਦਰਸ਼ਨ ਕੁਮਾਰ ਦੀ।
ਕਿਹਨਾਂ ਦੀ? ਦਿੱਲੀ।
ਉਹ ਇੱਧਰ ਜਦੋਂ ਪੰਜਾਬ ਆਉਂਦੇ ਸੀ ਨਾ, ਉਦੋਂ ਸੱਦ ਲੈਂਦੇ ਸੀ ਵੀ ਉਹ ਪਿੱਛੋਂ ਆਪ ਆਉਂਦੇ ਸੀਗੇ,
ਅੱਛਾ, ਗੱਡੀ ਚਲਾਉਂਦੇ ਰਹੇ ਨਾ ਵੀ ਗੱਡੀ ਟ੍ਰੇਨ ਤੇ ਸ਼ਤਾਬਦੀ ਦੇ ਅੱਗੇ ਕਿਤੇ ਟ੍ਰੇਨ। ਹਾਂ,
ਪਤਾ ਨਹੀਂ ਗੱਡੀ ਕਿੱਥੋਂ ਲੈਂਦੇ ਸੀ, ਪਰ ਉਹਨਾਂ ਦਾ ਮੰਨ ਲਓ ਨੀਲੇ ਰੰਗ ਦਾ ਸੂਟ ਪਾਇਆ ਤੇ ਨੀਲੇ ਰੰਗ ਦੀ ਆਈਕੋਨ, ਜੇ ਵਾਈਟ ਆ ਤਾਂ ਵਾਈਟ ਆਈਕੋਨ, ਕੋਈ ਦੱਸਿਆ ਹੋਊਗਾ ਕਿਸੇ ਪੰਡਤ ਨੇ ਜਾਂ ਕੀ ਹੈ।
ਅੱਛਾ ਅੱਛਾ।
ਤੇ ਉਹਨਾਂ ਨੂੰ ਮੈਂ ਅੰਬਾਲੇ ਮਿਲਦਾ ਹੁੰਦਾ ਸੀ, ਅੰਬਾਲਿਓਂ ਫਿਰ ਗੱਡੀ ਮੈਂ ਚਲਾਉਣ ਲੱਗ ਜਾਣੀ, ਉਹਨਾਂ ਨੇ ਨਾਲ ਬਹਿ ਜਾਣਾ। ਤੇ
ਤੁਸੀਂ ਫਿਰੋਜ਼ਪੁਰ ਅੰਬਾਲੇ ਕਿ ਮੋਹਾਲੀ ਤੋਂ ਅੰਬਾਲੇ ਜਾਂਦੇ?
ਨਹੀਂ ਜੀ ਫਿਰੋਜ਼ਪੁਰ, ਫਿਰੋਜ਼ਪੁਰ ਅੰਬਾਲੇ, ਫਿਰੋਜ਼ਪੁਰ ਤੋਂ ਹਾਂ ਸਪੈਸ਼ਲ।
ਫਿਰੋਜ਼ਪੁਰ ਤੋਂ ਅੰਬਾਲੇ ਸਪੈਸ਼ਲ?
ਹਾਂ ਜੀ, ਤੜਕੇ ਮੈਂ ਚਾਰ ਸਾਢੇ ਚਾਰ ਵਾਲੀ ਬੱਸ ਬਹਿ ਜਾਂਦਾ ਸੀਗਾ ਤੇ ਨੌ ਸਾਢੇ ਨੌ ਪਹੁੰਚ ਜਾਂਦਾ ਹੁੰਦਾ ਸੀ ਉੱਥੇ।
ਹੂੰ,
ਤੇ ਉਦੋਂ ਰਸ਼ ਘੱਟ ਸੀ, ਬੱਸਾਂ ਸਫ਼ਰ ਖਿੱਚ ਜਾਂਦੀਆਂ ਸੀ। ਮੈਂ ਤੇ ਭੁੱਲਰ ਭਾਜੀ ਦਿੱਲੀਓਂ ਸਵੇਰੇ ਜਾ ਕੇ ਸ਼ਾਮ ਨੂੰ ਮੁੜ ਆਉਂਦੇ ਰਹੇ।
ਅੰਮ੍ਰਿਤਸਰੋਂ।
ਹਾਂ ਹਾਂਜੀ, ਸਕੋਰਪੀਓ ਤੇ।